ਹਲਕਾ ਜਿਆ ਨਾਲ ਕੀ ਕਹਿੰਦੇ ਭਗਤ ਬ੍ਰਦਰ ਹਾਂ ਓਹੀ ਓਹੀ ਨਿਕਲੇ ਆ ਜੇ ਅੱਜ ਸਿਰਫ ਚੌਥਾ ਰੌਂਡ ਚੱਲ ਰਿਹਾ ਤੇ ਤਿੰਨੇ ਰੌਂਡ ਹੋਏ ਤੇ ਤੀਜੇ ਰੌਂਡ ਤੇ ਮੈਂ ਮਹਿੰਦਰ ਪਗਰ ਕਿਹੜੇ ਅੱਗੇ ਜਾ ਰਹੇ ਨੇ ਵੱਡੀ ਡੀਡ ਲੋਕਤੰਤਰ ਦੇ ਵਿੱਚ ਜਿੰਨੇ ਕਿਸੇ ਨੂੰ ਜਿੰਨੂੰ ਵੋਟ ਕੋ ਦੇਵੇਗਾ ਉੱਥੇ ਜਾਣਾ ਬਾਕੀ ਅਜੇ ਪੂਰੇ ਰੌਂਡ ਖੋਲਣ ਦਿਓ ਫੇ ਨਤੀਜਾ ਬਹੁਤ ਹੋਰ ਆ ਜੀ ਸਿੱਧਾ ਜੀ ਜਦੋਂ ਤੁਸੀਂ ਸਵੇਰੇ ਆਏ ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ ਕੀ ਲੱਗਦਾ ਤੁਸੀਂ ਹਜੇ ਤੱਕ ਤਿੰਨ ਨੰਬਰ ਤੇ ਦੇਖ ਰਹੇ ਹੋ ਨਹੀਂ ਕੋਈ ਗੱਲ ਨਹੀਂ ਜੀ ਇਹ ਲੋਕਾਂ ਦਾ ਫਤਵਾ ਹੈ ਜੋ ਲੋਕ ਪਸੰਦ ਕਰਦੇ ਹੋ ਹੈ ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧ ਦੇ ਵਸਦੇ ਲੋਕ ਵੀ ਜਾਣਦੇ ਨੇ ਜਿਹੜਾ ਪੰਜਾਬ ਦਾ ਟੋਡਾ ਨਬਰ ਕੀ ਅਕੀ ਚੇਸ ਦਾ ਬਹੁਤ ਹੈ ਕਿਵੇਂ ਦੇਖਦੇ ਹੋ ਤਿੰਨ ਨਰਜਾਨ ਇਥੋਂ ਤੱਕ ਪਹੁੰਚੇ ਨਮਿੰਦਰ ਭਗਤ ਤਿੰਨ ਨਰਜਾਨ ਚ 9000 ਦੇ ਕਰੀਬ ਲੀਡ ਕਰ ਗਏ ਨੇ ਅੱਗੇ ਕੀ ਲੱਗਦਾ ਤੁਹਾਨੂੰ ਕੀ ਉਮੀਦ ਹੈ ਹਜੇ ਬਹੁਤ ਕੁਝ ਹੈ ਜੇ ਬੜਾ ਕੁਝ ਖੁੱਲਣਾ ਹੈ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਮੱਲਾ ਇੱਕ ਜਗ ਭਲੇ ਹਜੇ ਤੇ ਮਗਰ ਪੇ ਹੈ 140 ਦੇ ਕਰੀਬ ਉਪਤੇ ਆ ਰਿਹਾ ਹੈ ਰਿਜ਼ਲਟ ਬਹੁਤ ਉੱਪਰ ਥਲੇ ਹੋਏਗਾ ਬਾਰ ਕੋ 99000 ਤੋਂ ਕਿੰਨੇ ਕਿੰਨੇ ਸਿਰਫ ਸਿਰਫ ਅਜੇ 21 ਹਜ਼ਾਰ ਹੋਈ ਹੈ 21000 ਟਾਈਮ ਟਾਈਮ ਤੇ ਆ ਕੇ ਜਾਣਕਾਰੀ ਦਿੰਦੇ ਰਹਿ ਜਿਹੜੇ ਕਿ ਲੱਗ ਗਏ ਹਲਕਾ ਬੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ ਕਿ ਜਿਨ੍ਹਾਂ ਨੇ ਫਿਰ ਤੋਂ ਦੁਬਾਰਾ ਤੋਂ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ ਅੱਜ ਜੋ ਜਿੱਤ ਪ੍ਰਾਪਤ ਹੋਈ ਆ ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋਈ ਆ ਉਹਨਾਂ ਦੇ ਵਿਕਾਸ ਕਰ ਜਾਂ ਕਰਕੇ ਹੋਈ ਆ ਕਿਉਂਕਿ 2 ਸਾਲ ਦੀ ਕਾਰਗੁਜ਼ਾਰੀ ਜਿਹੜੀ ਉਹਨਾਂ ਦੀ ਉਹ ਦੱਸ ਰਹੀ ਆ ਪੰਜਾਬ ਦੇ ਲੋਕਾਂ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਦਾ ਵਿਕਾਸ ਕਰਨ ਲਈ ਪੰਜਾਬ ਦੇ ਵਿੱਚ ਆਈ ਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ-ਬਹੁਤ ਵਧਾਈ ਪੂਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈ ਆ ਤੇ ਖਾਸ ਕਰਕੇ ਜਿਹੜੇ ਹਲਕਾ ਬੈਸਟ ਦੇ ਵੋਟਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਵੀ ਦਿੰਨੀ ਆ ਤੇ ਬਹੁਤ-ਬਹੁਤ ਧੰਨਵਾਦ ਵੀ ਕਰਦੀ ਆ ਉਹਨਾਂ ਦਾ ਜਿਹੜੇ ਉਹਨਾਂ ਨੇ ਆਸ-ਉਮੀਦ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਆ ਤੇ ਆਮ ਆਦਮੀ ਪਾਰਟੀ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਖਰਾ ਉਤਰੀ ਗਈ ਸਾਡੇ ਜਿਹੜੇ ਵਿਧਾਇਕ ਬਣਨ ਜਾ ਰਹੇ ਆ ਮਹਿੰਦਰ ਭਗਤ ਜੀ ਉਹ ਜਿਹੜੇ ਹਲਕਾ ਬੈਸਟ ਦੇ ਵਿਕਾਸ ਆ ਉਹ ਪਹਿਲ ਦੇ ਆਧਾਰ ਤੇ ਕਰਨਗੇ ਤੇ ਲੋਕਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਗੇ ਹਰ ਸਮੱਸਿਆ ਦਾ ਹੱਲ ਮਾਨ ਸਾਹਿਬ ਨੇ ਗੱਲ ਹੋਈ ਤੁਹਾਡੀ ਹਾਂਜੀ ਪਈਆ ਮਾਨ ਸਾਹਿਬ ਨੂੰ ਵਧਾਈ ਦਿੰਦੀ ਆ ਸੀ ਪਿਆਰੇ ਮਾਨ ਸਾਹਿਬ ਹਾਂ ਜੀ ਅੱਜ ਨਹੀਂ ਕੱਲ ਆ ਜਾਾਂਗੇ ਠੀਕ ਹੈ ਅੱਛਾ ਇਹ ਮੁੱਦਾ بڑا ਵੀ ਨਸ਼ੇ ਤੇ ਸੱਟਾ ਦੋ ਮੁੱਦੇ ਆ ਵਿਸਤ ਦੇ ਵਿੱਚ ਆਮ ਨੇ ਕੀ ਕੋਈ ਬਲੂਪ੍ਰਿੰਟ ਹੈ ਜਾਂ ਗੱਲਬਾਤ ਹੋਈ ਹੈ ਮਾਨ ਸਾਹਿਬ ਦੇ ਨਾਲ ਵੀ ਕਿਵੇਂ ਇਹਨੂੰ ਹੱਲ ਕਰਨਾ ਦੇਖੋ ਜਿਹੜੇ ਮੁੱਦੇ ਰਹੇ ਆ ਨਸ਼ਿਆਂ ਦੇ ਉਹ ਤਾਂ ਆਮ ਪਬਲਿਕ ਨੂੰ ਪਤਾ ਕਿ ਇਹ ਨਸ਼ਾ ਕੋਈ ਆਮ ਆਦਮੀ ਪਾਰਟੀ ਦੇ ਹੋਣ ਜਦੋਂ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਬਣੀਆ ਕੋਈ ਉਦੋਂ ਤੋਂ ਨਹੀਂ ਆਇਆ ਨਸ਼ਾ ਇਹ ਨਸ਼ਾ ਤਾਂ ਪਹਿਲੀਆਂ ਸਰਕਾਰਾਂ ਤੁਹਾਨੂੰ ਵੀ ਪਤਾ ਲੈ ਕੇ ਆਈਆਂ ਤੇ ਪਰ ਜਿਹੜੀ ਇਹ ਹੌਲੀ ਹੌਲੀ ਜਿਹੜਾ ਇਸ ਮਸਲੇ ਦਾ ਹੱਲਾ ਹੋ ਸਕਦਾ ਕਿਉਂਕਿ ਜਿਹੜਾ ਕੋਈ ਵੀ ਕੰਮ ਆ ਉਹਨੂੰ ਟਾਈਮ ਲੱਗ ਸਕਦਾ ਥੋੜਾ ਪਰ ਨਸ਼ੇ ਨੂੰ ਬਹੁਤ ਜ਼ਿਆਦਾ ਠੱਲ ਪੈ ਚੁੱਕੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹਦੇ ਵਿੱਚ ਨਸ਼ੇ ਦਾ ਤੁਸੀਂ ਦੇਖੋ ਕਿ ਦੌਰ ਘਟਦਾ ਜਾ ਰਿਹਾ ਜਗਾ ਜਗਾ ਤੇ ਜਿਹੜੀ ਛਾਪੇਮਾਰੀ ਹੋ ਰਹੀ ਆ ਜਗਾ ਜਗਾ ਤੇ ਜਿਹੜੇ ਅਸੀਂ ਫੜਕੇ ਜਿਹੜੇ ਹੈਗੇ ਨੇ ਉਹਨਾਂ ਨੂੰ ਅੰਦਰ ਦੇ ਰਹੇ ਆ ਇਸ ਕਰਕੇ ਨਸ਼ੇ ਦਾ ਜਿਹੜਾ ਆ ਉਹ ਹੌਲੀ ਹੌਲੀ ਘੱਟ ਜਾਏਗਾ ਘੱਟ ਗਿਆ ਬਹੁਤ ਤੇ ਖਤਮ ਕਰਾਂਗੇ ਨਸ਼ਾ ਔਰਤਾਂ ਦੀ ਆਸ ਪੂਰੀ ਕਰ ਦੋਗੇ ਹੁਣ ਵੈਸੇ ਜਿੱਤਣ ਤੋਂ ਬਾਅਦ ਬਿਲਕੁਲ ਆਤਾਂ ਨੂੰ ਦੇਖੋ ਆਸੋ ਉਮੀਦ ਕਰਕੇ ਉਹਨਾਂ ਨੇ ਵੋਟ ਪਾਈ ਆ 50% ਔਰਤਾਂ ਦੀ ਵੋਟ ਹੁੰਦੀ ਆ ਤੇ ਉਹਨਾਂ ਨੂੰ ਪਤਾ ਆ ਪਿਆ ਆਮ ਆਦਮੀ ਪਾਰਟੀ ਨੇ ਜੋ ਵੀ ਵਾਦੇ ਪਹਿਲਾਂ ਕੀਤੇ ਆ ਜੇ ਬਿਜਲੀ ਬਿੱਲ ਜਿਹੜਾ ਜ਼ੀਰੋ ਦੀ ਗੱਲ ਸੀਗੀ 600 ਯੂਨਿਟ ਦੀ ਗੱਲ ਸੀਗੀ ਉਹ ਫ੍ਰੀ ਕਰ ਦिती ਸਕੂਲ ਬਣਨੇ ਅੱਛੇ ਸ਼ੁਰੂ ਹੋ ਗਏ ਹੈਲਥ ਲਈ ਆਪਣੇ ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ ਜਿਹੜੀਆਂ ਬੀਬੀਆਂ ਨੂੰ ਆਸ ਉਮੀਦ ਸੀਗੀ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਪਤਾ ਕਿ ਜਲਦੀ ਜਲਦੀ ਟੈਟਾ ਪੂਰੀ ਕਦੋਂ ਤੱਕ ਵੀ ਕਦੋਂ ਤੱਕ ਹੋ ਸਕਦਾ ਕਿਉਂਕਿ ਸੀਐਮ ਉਹਨਾਂ ਦੀ ਵੈ ਗੁਰਪ੍ਰੀਤ ਕੌਰ ਵੀ ਆਏ ਸੀਗੇ ਉਹ ਵੀ ਕਹਿੰਦੇ ਸੀ ਵੀ ਜਲਦ ਪੂਰਾ ਹੋਏਗਾ ਹੁਣ ਤੁਸੀਂ ਵੀ 2 ਸਾਲ ਤੇ ਹੋ ਗਏ 2.5 ਸਾਲ ਹੋ ਗਏ ਦੇਖੋ ਜਿਹੜੀਆਂ ਜਿਹੜੀਆਂ ਗਰੰਟੀਆਂ ਆ ਟਾਈਮ ਤਾਂ ਲੱਗ ਸਕਦਾ ਹੁਣ ਇੰਨੇ ਚਿਰ ਦਾ 70 ਸਾਲਾਂ ਦਾ ਤਾਣਾ ਬਾਣਾ ਇਹਨਾਂ ਨੇ ਉਲਝਾਇਆ ਆ ਜਿਹੜਾ ਉਹਨੂੰ ਫਿਰ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਇਮਾਨਦਾਰੀ ਤੇ ਸੂਝਬਾਨ ਦੇ ਨਾਲ ਬੜਾ ਅੱਛਾ ਕੰਮ ਕੀਤਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਸ਼ੁਰੂ ਹੋ ਗਿਆ ਪੰਜਾਬ ਤੁਸੀਂ ਆ ਆਪਣੇ ਹਲਕਾ ਬੈਸਟ ਦੇ ਬੋਟਰਾਂ ਨੇ ਦੱਸ ਦਿੱਤਾ ਕਿ ਆ ਆदमी پارٹی ਕੰਮ ਕਰ ਰਹੀ ਪੰਜਾਬ ਦੇ ਵਿੱਚ ਅੰਗਰਾਲ ਹੋਣਾ ਕਿ ਪੈਂਟੇ ਚੱਲੀ ਨਹੀਂ ਚਰਚਾ ਚੱਲੀ ਸੀ ਪੈਂਟੇ ਸੀ ਚਲੋ ਹੁਣ ਅੱਜ ਮੈਂ ਕੋਈ ਗੱਲ ਨਹੀਂ